ਜਿੱਦਾਂ ਨੂੰਹ ਪੁੱਤ ਉੱਥੇ ਮਿਲੇ ਸੀ, ਉਹਨੇ ਫੋਨ ਕੀਤਾ ਸੀ ਸਾਨੂੰ।
ਆਪਣੀ ਗੁੱਡੀ ਇੰਗਲੈਂਡ 'ਚ?
ਨਹੀਂ ਨਹੀਂ, ਕੈਨੇਡਾ।
ਕਿੱਦਾਂ ਜੀ?
ਫਤਿਹ, ਥੱਲੇ ਪੁੱਤ, ਥੱਲੇ ਨੋ, ਗੰਦੇ ਕੰਮ ਨਹੀਂ ਕਰਨੇ।
ਉਹ ਤਾਂ ਜਿੱਦਾਂ ਜਿੱਥੇ ਤੁਹਾਡਾ
ਉਹ ਉੱਥੇ ਲੈ ਜਾ।
ਉਹ ਤਾਂ ਕੁਰਸੀਆਂ ਇੱਧਰ ਨੂੰ ਕਰਿਓ, ਉਹ ਚੁੱਕ ਲਾ ਕੁਰਸੀ ਇੱਧਰ ਨੂੰ ਕਰੋ ਕੁਰਸੀਆਂ। ਇੱਧਰ ਨੂੰ ਕਰੋ। ਕਿੱਥੇ ਕਿੱਥੇ ਰੱਖੋ।
ਦੀਦੀ, ਆ ਗਏ ਬਾਕੀ ਕੀ।
ਸਮਾਈਲ ਕਰ ਦਿਓ। ਵੇਟ ਕਰਨੀ ਜੀ ਦੇ, ਵੇਟ ਕਰਨੀ ਜੀ ਦੇ, ਸਮਾਈਲ। ਓਕੇ ਜੀ, ਆ ਜਾਓ ਅੱਗੇ।
ਆ ਜਾ, ਆ ਜਾ ਰਾਜ, ਤੁਸੀਂ ਅਜੇ ਆਏ ਨਹੀਂ ਤਾਂ ਨਾਲ ਨਿੰਦਰ, ਨਿੰਦਰ ਆ ਜਾ। ਕੋਈ ਕੋਈ ਨਹੀਂ,
ਬਾਕੀ ਤਾਂ ਚੱਪਲ ਪਾ ਕੇ ਬਹਿ ਜਾਓ ਤੁਸੀਂ, ਸਾਰੇ ਚੱਪਲ ਖੋਲ ਕੇ ਆਈ ਜਾਂਦੇ। ਚਲੋ ਕੋਈ ਨਹੀਂ, ਬਸ ਠੀਕ ਹੈ। ਇੱਦਾਂ ਤੁਸੀਂ ਚੱਪਲ ਪਾ ਕੇ ਲਗਾ ਦਿਓ, ਪਹਿਲਾਂ ਬਟਨਾਂ ਲਗਾ ਦਿਓ। ਪਿੱਛੇ ਥੋੜਾ ਸਾਈਡ ਤੇ ਆ ਜਾਓ ਇੱਧਰ ਨੂੰ। ਲਗਾ ਦਿਓ, ਲਗਾ ਦਿਓ। ਦੀਦੀ, ਇੱਦਾਂ ਇੱਦਾਂ ਹੱਥ ਰੱਖਣੇ ਬਸ, ਹੀ ਨਹੀਂ ਆਪਣੇ ਆਪੇ ਲਾਈ ਜਾਣਾ। ਹਾਂ, ਤੁਸੀਂ ਬਾਂਹ ਤੇ ਹੱਥ ਰੱਖ ਕੇ ਇੱਦਾਂ ਪਰਲਾ ਹੱਥ ਗ੍ਰਿਪ ਕਰ ਲਿਓ, ਜੱਫੀ ਪਾ ਲਓ ਪਰਲੇ ਹੱਥ ਨਾਲ। ਹਾਂਜੀ, ਇੱਧਰ ਸਾਹਮਣੇ ਦੇਖਿਓ, ਸਮਾਈਲ ਕਰ ਦਿਓ। ਵੇਟ ਕਰਨੀ ਪਲੀਜ਼, ਸਮਾਈਲ। ਓਕੇ ਜੀ।
ਮਲ ਵੀ ਦੇਵੋ ਨਾ ਉਹਦੇ ਮੂੰਹ ਨੂੰ ਮਾੜਾ ਮੋਟਾ, ਥੱਲੇ ਰੱਖਿਆ।
ਚਲੋ ਆਈ ਚਲੋ ਫਟਾਫਟ।
ਚੰਗੀ ਤਰ੍ਹਾਂ ਮਾਈਆਂ ਲਾਣਾ ਇੱਦਾਂ ਥੋੜ੍ਹਾ ਹੁੰਦਾ, ਸੁੱਕਾ ਸੁੱਕਾ ਲਾਈ ਜਾਂਦੀ ਹੈ।
ਲਗਾ ਦਿਓ, ਪਹਿਲਾਂ ਲਗਾ ਦਿਓ ਬਟਨ। ਮੈਮ, ਪਰਲਾ ਹੱਥ ਗ੍ਰਿਪ ਔਰ ਹੱਥ ਬਾਂਹ ਤੇ ਰੱਖ ਲਓ ਇੱਦਾਂ ਨਾਲ ਇਹਨਾਂ ਦੇ। ਬਸ ਠੀਕ ਹੈ। ਇੱਧਰ ਦੇਖਿਓ ਪਲੀਜ਼, ਥੋੜਾ ਕਲੋਜ਼ ਹੋ ਜਾਓ ਤੁਸੀਂ। ਓਕੇ, ਸਮਾਈਲ ਕਰ ਦਿਓ। ਓਕੇ ਜੀ, ਆ ਜਾਓ ਅੱਗੇ।
ਆ ਜਾਓ ਭਾਜੀ।
ਰੁਕ ਜਾ, ਤੈਨੂੰ ਜ਼ਿਆਦਾ ਕਾਹਲੀ ਆ ਭਰਾਵਾ।
ਚਲੋ।
ਆ ਤੇ ਬੈਠੀ ਆ ਤੂੰ।
ਚਾਚੇ ਨੇ ਲਵੇੜਨੀ ਚੰਗੀ ਤਰ੍ਹਾਂ, ਇਹਨਾਂ ਨੇ ਲਵੇੜੀ ਨਹੀਂ।
ਚਾਚੇ ਨੇ ਬਦਲਾ ਲੈਣਾ।
ਬਸ ਠੀਕ ਹੈ ਭਾਜੀ, ਦੇਖਿਓ ਭਾਜੀ, ਥੋੜੇ ਕਲੋਜ਼ ਹੋ ਜੂਗੇ। ਹਾਂਜੀ, ਬਸ ਠੀਕ ਹੈ। ਇੱਧਰ ਦੇਖੋ ਸਾਹਮਣੇ ਪਲੀਜ਼। ਸਮਾਈਲ ਕਰ ਦਿਓ।
ਸਰਪ੍ਰਾਈਜ਼ ਆ।
ਵੇਟ ਕਰਨੀ ਜੇ ਦੇ। ਓਕੇ ਜੀ। ਹਾਂਜੀ, ਇੱਧਰ ਦੇਖਿਓ ਪਲੀਜ਼ ਸਾਹਮਣੇ। ਸਮਾਈਲ ਕਰ ਦਿਓ। ਗੁੜੀਆ ਬੇਟਾ, ਇੱਧਰ ਦੇਖਿਓ। ਹਾਂਜੀ, ਇੱਧਰ ਸਮਾਈਲ। ਓਕੇ ਜੀ।
ਸੀਟ ਲੱਭ ਲਾ।
ਓਏ, ਕਿੱਥੇ ਤੁਰੇ ਹੋ ਤੁਸੀਂ? ਗੁੜੀਆ, ਨਾਲ ਨੂੰ ਜਾ ਮੇਰਾ ਬੱਚਾ।
ਆ ਚਾਚਾ ਪ੍ਰਾਂਤ ਚੱਕ ਦੇ ਕੁਰਸੀ।
ਇੱਕ ਹੱਥ ਬਾਂਹ ਤੇ ਰੱਖ ਲੈ ਇੱਧਰਲਾ ਰਾਈਟ ਵਾਲਾ। ਹਾਂਜੀ, ਇੱਧਰ ਦੇਖਿਓ ਸਾਹਮਣੇ ਪਲੀਜ਼, ਸਮਾਈਲ। ਓਕੇ ਜੀ।
ਜਾਓ, ਖਲੋ ਜਾ, ਨਾ ਲੱਗਣਾ ਕੋਈ ਜਾਂ ਲਾ ਲਓ ਫਿਰ।
ਆ ਜਾਓ, ਆ ਜਾਓ ਮੇਰਾ ਭਰਾ।
ਆ ਜਾ।
ਕੋਈ ਨਹੀਂ, ਬਹਿ ਜਾ ਮੇਰਾ ਭਰਾ, ਆ ਜਾ, ਬਹਿ ਜਾ ਇੱਧਰ ਨਾਲ, ਕੋਈ ਚੱਕਰ ਨਹੀਂ।
ਤੂੰ ਸੈਂਟਰ 'ਚ ਹੋ ਜਾ, ਸੈਂਟਰ 'ਚ ਹੋ ਜਾ।
ਹਾਂ, ਸੈਂਟਰ 'ਚ ਇੱਥੇ ਇੱਥੇ ਬਸ ਠੀਕ ਹੈ। ਓਕੇ
ਹਾਂ, ਔਰ ਰਾਤ ਦੀ ਬਾਂਹ ਚਲਾਈ
ਭਾਜੀ, ਇੱਕ ਹੱਥ ਗ੍ਰਿਪ ਕਰ ਲਿਓ ਮੇਰਾ ਭਰਾ।
ਹਾਂ, ਨਿੱਕੇ ਨੇ ਬਾਂਹ ਚਲਾਈ ਰਾਤ।
ਇੱਧਰ ਦੇਖੋ ਸਾਹਮਣੇ, ਬਾਂਹ ਤੇ ਹੱਥ ਰੱਖ ਲੈ।
ਹੰਪ ਕਹਿੰਦਾ ਗਲਤ ਬਣਾਇਓ।
ਹਾਂਜੀ, ਸਮਾਈਲ ਕਰ ਦਿਓ।
ਹੰਪ ਸਹੀ ਆ, ਉਹਨਾਂ ਤੇ ਰੰਗ ਮਾਰਨੇ ਵਾਲਾ।
ਵੇਟ ਕਰਨੀ ਜਦੇ। ਇੱਧਰ ਦੇਖਿਓ।
ਨਹੀਂ, ਉਦਾਂ ਵੀ ਜਿਹੜੀਆਂ ਗਾਉਂਦੀਆਂ ਗਾਉਂਦੀਆਂ ਨੇ ਨਾ, ਚੁੱਪ ਕਰਕੇ ਬੈਠ।
ਤੁਸੀਂ ਥੋੜੇ ਸਿੱਧੇ ਹੋ ਕੇ ਬੈਠੇ ਹੋ ਪਲੀਜ਼। ਇੱਧਰ ਦੇਖੋ ਸਾਹਮਣੇ, ਸਮਾਈਲ ਕਰ ਦਿਓ।
ਇਹਨਾਂ ਨੂੰ ਤਾਂ ਗਾਣਾ ਚਾਹੀਦਾ ਹੈ ਨਾ। ਗਾਉਂਦੀਆਂ ਕਾਹਤੇ ਨਹੀਂ ਤੁਸੀਂ? ਕਿ ਗਾਣਾ ਨਹੀਂ ਆਉਂਦਾ ਕਿਸੇ ਨੂੰ?
ਰੋਕੇ ਦੇ। ਓਕੇ ਜੀ। ਹਾਂਜੀ, ਇੱਧਰ ਦੇਖੋ ਪਲੀਜ਼। ਓਕੇ ਜੀ।
ਆ ਪ੍ਰਾਂਤ ਲਾ ਭਾਈ ਪਹਿਲਾਂ
ਇੱਦਾਂ ਰੱਖਣੇ, ਇੱਦਾਂ ਨਹੀਂ।
ਉਹ ਪਿੱਛੇ ਆ ਜਾ, ਪਿੱਛੇ ਡੁੱਲ ਜਾਣਾ ਯਾਰ ਤੇਰੇ ਤੇ ਪਾਣੀ।
ਖੁੱਲੇ ਦਾ ਇੱਦਾਂ ਲੱਗਣਾ ਵੀ ਮੰਗਦੀ ਨਹੀਂ ਆ। ਓਕੇ ਜੀ।
ਓਏ।
ਨਹੀਂ ਦੇਣਾ ਹੋਰ। ਮੈਂ ਨੀ ਦੇਣਾ। ਤੇਰਾ ਮਾਮਾ ਲ- ਮਾਮਾ ਲੱਗਦਾ, ਮਾਮਾ ਜੀ।
ਭਾਜੀ, ਇਸ ਸਾਈਡ ਆਇਓ ਤੁਸੀਂ।
ਇਹ ਵੀ ਤੇਰੇ ਮਾਮਾ ਜੀ ਲੱਗਦਾ ਬੜਾ ਬੋਲਦਾ। ਚੱਲ ਫੜ। ਮੱਛਲੀ।
ਉਹ ਤੂੰ ਅੱਗੇ ਆ ਕੇ ਬਹਿ ਜਾ, ਇੱਧਰ ਅੱਗੇ ਆ ਜਾ।
ਟਾਟਾ ਦੀ ਆ ਗਿਆ।
ਹਾਂ, ਥੋੜਾ ਅੱਗੇ ਨੂੰ ਹੋ ਜਾਓ।
ਟਾਟਾ ਦੀ ਆ ਗਿਆ।
ਨਹੀਂ, ਤੁਸੀਂ ਸਹੀ ਆ ਭਾਜੀ।
ਨੂੰ ਕਹਿੰਦਾ ਨਾ ਹੀ ਆਈ ਹੈ। ਗਾਂਹ ਵਾਲਾ ਕਿੱਦਾਂ ਚੱਲਣਾ ਰਾਤ ਵਾਲਾ ਇੰਦਰ ਦਾ
ਲਿਆਓ ਕੱਢਦਾ।
ਥੋੜੇ ਘੁੰਮ। ਹਾਂਜੀ, ਇੱਧਰ ਦੇਖਿਓ। ਇੱਧਰ ਸਾਹਮਣੇ ਧਿਆਨ ਦਿਓ ਜੀ। ਹਾਂਜੀ, ਸਮਾਈਲ ਕਰ ਦਿਓ। ਦੇਖ ਕੇ ਰੁਕ ਕੇ ਦੇ।
ਜਾ।
ਕਹਿੰਦਾ ਕੋਈ ਜਾਂਦਾ ਨਹੀਂ, ਮੈਂ ਕੱਲਾ ਹੀ
ਲਗਾ ਦੇ, ਲਗਾ ਦੇ ਹੱਥ।
ਚੱਲ ਜਾ।
ਸਹੀ ਆ।
ਲਗਾ ਦੇ, ਲਗਾ ਦੇ ਹੱਥ।
ਇਹ ਤਾਂ ਮੈਂ ਵੀ ਜਾਣਾ।
ਗੋਰੀ ਕਰਨੀ ਮਾਸੀ ਅੱਜ।
ਬਚ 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 ਹੋ ਜਾ। ਆ ਜਾ ਮੇਰੇ ਕੋਲ ਆ ਜਾ।
ਇਸ ਸਾਈਡ ਆ ਜਾਓ। ਥੋੜਾ ਜਿਹਾ ਪਿੱਛੇ ਨੂੰ ਹੋ ਕੇ ਬੈਠੋ। ਬਸ ਠੀਕ ਹੈ, ਤੁਸੀਂ ਵੀ ਥੋੜੇ ਜਿਹਾ। ਓਕੇ, ਇੱਧਰ ਸਾਹਮਣੇ ਧਿਆਨ ਦੇਣਾ ਪਲੀਜ਼। ਸਮਾਈਲ ਕਰ ਦਿਓ। ਲਗਾ ਦਿਓ, ਲਗਾ ਦਿਓ।
ਉਹ ਹੁਣ ਚੱਕਣੀ ਨਹੀਂ ਜਾਣੀ, ਹੁਣ ਨਹੀਂ। ਕਿੱਥੇ? ਮੇਰੀ ਬਾਰੀ ਹੈ ਇੱਕ ਹੋਰ। ਕਹਿੰਦਾ ਮੇਰੀ ਵਾਰੀ ਇੱਕ ਹੋਰ।
ਇੱਕ ਹੱਥ ਨਾਲ ਗ੍ਰਿਪ। ਹਾਂਜੀ, ਇੱਧਰ ਦੇਖਿਓ ਪਲੀਜ਼। ਅਭੀ ਪਰਲਾ ਹੱਥ ਇਹਦਾ ਉੱਪਰ ਦੀ ਘੁਮਾ ਲਓ, ਇੱਕ ਸੱਜਾ ਹੱਥ। ਹਾਂ, ਇੱਧਰ ਦੇਖਿਓ। ਇੱਧਰ ਜੀ, ਇੱਧਰ ਦੇਖਿਓ, ਅੱਖਾਂ ਨਾ ਬੰਦ ਕਰਿਓ। ਓਕੇ ਜੀ।
ਐਡੇ ਵੱਡੇ ਆ।
ਤਾਂ ਲੱਗਦਾ ਹੀ ਨਹੀਂ ਆ। ਹੁਣ ਤਾਂ ਵੀਡੀਓ ਨਹੀਂ ਲੱਗੀ ਸਾਫ। ਕਰੇ ਬਣਾਈ ਹੈ।
ਮੁੰਡੇ ਕਿੱਥੇ ਗਾਇਬ ਹੋ ਗਏ?
ਰੰਗ ਚਿੱਟਾ ਕਰੀਏ।
ਭਾਪੇ ਨੂੰ ਲਿਆ ਲੈਣਾ ਸੀ।
ਤੇ ਖਾਣ ਵਾਲਾ ਥੋੜੀ, ਤੈਨੂੰ ਖਾਣ ਚ ਆ। ਕਰ ਹੱਥ। ਲੱਗਦਾ ਹੀ ਨਹੀਂ ਇਹਦਾ।
ਬਸ ਠੀਕ ਹੈ, ਹੁਣ ਫੋਟੋ ਕਰਾਇਓ। ਇੱਕ ਹੱਥ ਬਾਂਹ ਤੇ ਗ੍ਰਿਪ ਕਰੋ। ਬਸ ਠੀਕ ਹੈ, ਇੱਦਾਂ ਇੱਦਾਂ, ਓਕੇ ਓਕੇ।
ਇਹ ਤਾਂ ਭਾਬੀ ਦਾ ਪਿੱਛੇ ਲੁੱਕ ਕੇ ਬੈਠੇ ਦੋਏ ਜਾਣੇ।
ਤੁਸੀਂ ਤੁਸੀਂ ਥੋੜਾ ਜਿਹਾ ਦੀਦੀ ਪਿੱਛੇ ਨੂੰ ਹੋਇਓ।
ਮੈਂ ਇੱਧਰ ਲੱਗ ਕੇ ਬੈਠਾ, ਉਧਰ ਲੱਗ ਕੇ ਬੈਠੀ ਆ।
ਹੈ ਇੱਕ ਇੱਧਰ ਸਿਰੇ ਬੈਠਾ, ਇੱਕ ਉੱਧਰ ਸਿਰੇ ਲੁੱਕ ਕੇ ਬੈਠਾ।
ਹਾਂ, ਬਸ ਇੱਥੇ ਉਹ ਤਾਂ ਨਾਲ ਹੋ ਜਾ, ਆ ਜਾ।
ਆਇਆ ਫਤਿਹ, ਇਧਰੋਂ ਆ।
ਇੱਧਰ ਦੇਖੋ ਸਾਹਮਣੇ, ਥੋੜਾ ਸਾਈਡ ਤੇ ਆ ਜਾਓ। ਬਾਬਾ ਜੀ, ਪਰਲੇ ਹੱਥ ਨਾਲ ਜੱਫੀ ਪਾ ਲਓ ਗੁੱਡੀਆਂ ਨੂੰ ਇਦਾਂ।
ਪਿੱਛੇ ਕਰੋ ਬਾਂਹ।
ਹਾਂਜੀ, ਆਹ ਹੱਥ ਬਾਂਹ ਤੇ ਰੱਖ ਲਓ ਨਾਲ। ਓਕੇ ਜੀ, ਇੱਧਰ ਦੇਖਿਓ ਬੀਬੀ, ਕਰ ਦਿਓ ਨਾਲ ਨੂੰ ਕਰੇ ਥੋੜੀ। ਹਾਂਜੀ, ਸਮਾਈਲ ਕਰ ਦਿਓ। ਵੇਟ ਕਰਨੀ ਜੇ ਨਹੀਂ, ਸਮਾਈਲ। ਭਾਜੀ, ਫੇਸ ਥੋੜਾ ਜਿਹਾ ਅੰਦਰ ਕਰਿਓ, ਬਸ। ਇੱਧਰ ਦੇਖਿਓ, ਸਮਾਈਲ। ਓਕੇ ਜੀ।
ਹਾਂ, ਓਏ ਆਹ ਤੇ ਲੱਗਾ ਪਹਿਲਾਂ। ਚੱਲ ਹੁਣ ਕਿੱਥੇ ਹੱਥ ਤੇ ਲਾਉਣਾ? ਛੱਡ ਖੜਾ ਇੱਥੇ ਲਾ। ਚੱਜ ਨਾ ਮਲ। ਐਵੇਂ ਦੱਸ ਸਾਰੇ ਮੈਨੂੰ ਲੱਗਦਾ ਉਦਾਂ ਐਵੇਂ ਫੋਟੋ ਖਿਚਾਈ ਗਏ। ਕੁਛ ਨਹੀਂ ਹੁੰਦਾ। ਆ ਮਲ ਰਾਜ ਨੂੰ ਕੁਛ ਨਹੀਂ ਹੁੰਦਾ। ਆ ਇੱਥੇ ਮਲ ਮਲ, ਕੁਛ ਨਹੀਂ ਹੁੰਦਾ।
ਕਲੇਜੀ ਬਣ ਗਈ।
ਆ ਦੋਵਾਂ ਚੌਂ ਪਾਸੇ ਤੇਰੇ ਲਾ ਦੂੰਗਾ ਇੱਥੇ।
ਉਹ ਕੀ ਹੈ ਤੇ ਫੋੜ ਦੇਣਾ।
ਚਲੋ ਜੀ, ਹੁਣ ਬੱਚੇ ਸਾਰੇ ਆ ਜਾਣ।
ਸਾਰੇ ਬੱਚੇ ਇਕੱਠੇ ਹੋ ਕੇ ਆ ਜਾਓ।
ਬੱਚੇ। ਓਏ, ਹਾਂ, ਚੀਮਾ ਪਰਿਵਾਰ ਨੂੰ ਬਹੁਤ ਬਹੁਤ ਵਧਾਈਆਂ ਜੀ ਸਾਰਿਆਂ ਨੂੰ।
ਅਜੀਤ ਉੱਤੇ ਜਾ।
ਨਹੀਂ, ਕੋਈ ਨਹੀਂ, ਆਪਾਂ ਖਲੋ ਕੇ ਖਿਚਾ ਲੈਂਦੇ ਆ ਇੱਕ। ਆ ਵੀ ਹੈ ਨਾ।
ਬਸ ਠੀਕ ਹੈ, ਇੱਧਰ ਪਿੱਛੇ ਖੜ ਜਾਓ ਥੋੜਾ, ਪਿੱਛੇ ਨੂੰ ਹੋ ਕੇ ਬਹਿ ਮੇਰਾ ਪੁੱਤ ਨਾਲੇ।
ਹਾਂਜੀ, ਉਹ ਆ ਬੱਚਿਆਂ ਬੱਚਿਆਂ ਦੀ ਖਿਚਾ ਲਓ ਸਾਰਿਆਂ ਦੇ ਆ। ਇਹਨਾਂ ਬੱਚਿਆਂ ਨੂੰ ਖਿਚਾਉਣ ਦੇ ਸਾਰੇ।
ਓਕੇ ਓਕੇ, ਠੀਕ ਹੈ ਭਾਜੀ। ਇੱਧਰ ਦੇਖਣਾ ਸਾਹਮਣੇ ਜੀ। ਹਾਂਜੀ, ਇੱਧਰ
ਫਤਿਹ,
ਸਾਰੇ ਜਣੇ ਹੀ ਹੀ ਕਰੋ।
ਇੱਧਰ ਧਿਆਨ ਦਿਓ ਸਾਹਮਣੇ ਉਹ ਤੇ ਇੱਧਰ ਦੇਖਣਾ ਸਾਹਮਣੇ ਸਾਰੇ।
ਛੇ ਛੇਤੀ ਕਸਾ ਲਓ, ਸਮੋਸੇ ਆ ਜਾਣੇ ਨੇ ਹੁਣੇ ਤੁਹਾਡੇ ਕੋਲ।
ਉਹ ਵੇ ਨਿੱਕਾ ਬੱਚੇ।
ਓਕੇ ਜੀ।
ਇੱਕ ਮਿੰਟ।
ਹੁਣ ਭਰੋ ਏਦਾਂ ਆ, ਨਾਲ ਹੀ ਰੱਖ ਦਿਓ, ਪਰਲਾ ਹੱਥ ਗ੍ਰਿਪ ਕਰ ਲਿਓ।
ਮੂੰਹ ਚ ਨਹੀਂ ਪਾਉਣੇ।
ਚਲੋ ਹੁਣ ਫੇਰ ਚੱਕੋ ਇੱਕ।
ਚੱਲ ਹੁਣ ਤਾਂ ਸੱਤ ਵਜੇ ਤੱਕ।
ਚਲੋ ਕੋਈ ਨੀ। ਇੱਧਰ ਦੇਖੋ ਸਾਹਮਣੇ ਪਲੀਜ਼, ਸਮਾਈਲ ਕਰ ਦਿਓ। ਓਕੇ ਜੀ।
ਚੱਲ ਬਾਹਰ ਨਾ ਕਰ। ਤੂੰ ਪਟੜੀ ਟੱਪਣੀਆਂ ਰੱਖ।
ਇਹ ਕੰਧੇ ਤੇ ਨਹੀਂ ਕਰਦੇ ਹੁੰਦੇ ਆ, ਕੰਧੇ ਤੇ ਲਾਉਣਾ।
ਇਹ ਰੰਗ ਲੱਗਣਾ ਨਹੀਂ ਨਾ ਭਾਜੀ ਹੱਥ ਨੂੰ।
ਕਿੱਥੇ ਲਾ?
ਨਹੀਂ ਨਹੀਂ ਨਹੀਂ, ਝਾੜਨਾ ਨਹੀਂ, ਪਾਣੀ ਪਾਣੀ ਪਾ ਲਓ, ਝਾੜਨਾ ਨਹੀਂ ਹੱਥ। ਵਾਹ, ਕਰ ਲਓ ਗੋਲ।
ਐ ਗੋਲ ਕਰ ਚੱਲ।
ਆ ਜਾਓ, ਹੱਥ ਲਗਾਓ। ਚਲੋ ਕੋਈ ਨਾ, ਲਾ ਦੋ ਲਾ ਦੋ ਲਾ ਦੋ।
ਬਲਜੀਤ, ਤੇਰੇ ਵਿਆਹ ਦਾ ਟਾਈਮ ਹੋ ਗਿਆ, ਲੱਗਦਾ ਚੇਤਾ ਭੁੱਲਿਆ।
ਬਾ ਹੁਣ ਹੱਥ ਰੱਖ ਲਓ ਦੋ ਨੰਬਰ ਤੇ, ਥੋੜੇ ਨਾਲ ਨੂੰ, ਇਹ ਦੋ ਨੰਬਰ ਤੇ ਇੱਥੇ ਥੱਲੇ ਥੱਲੇ, ਹੋਰ ਥੱਲੇ, ਬਸ ਠੀਕ ਹੈ, ਥੋੜੇ ਨਾਲ ਨੂੰ ਹੋ ਜਾਓ। ਇੱਧਰ ਦੇਖੋ ਸਾਹਮਣੇ। ਓਕੇ ਜੀ।